ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਤਨ ਲਾਲ ਲਾਲਕਾ, ਮੈਂਬਰ ਬਲਾਕ ਸੰਮਤੀ ਰੇੜੀ ਜ਼ੋਨ ਤੋਂ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜੋ ਪੋਹ ਦੇ ਮਹੀਨੇ ਦੇ ਵਿੱਚ ਇੱਥੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਲਾਲ ਸ਼ਹੀਦ ਹੋਏ ਨੇ, ਮਾਤਾ ਗੁਜਰ ਕੌਰ ਜੀ, ਇੱਥੇ ਲੋਕ ਸੱਚੇ ਤੇ ਮਨ ਨਾਲ ਸ਼ਰਧਾ ਦੇ ਫੁੱਲ ਭੇਟ ਕਰਨ ਆਉਣ ਔਰ ਜੋ ਵੀ ਕੋਈ ਗਲਤ ਅਨਸਰ ਬੀੜੀ ਸਿਗਰਟ ਅੰਦਰ ਲੈ ਕੇ ਜਾਂਦਾ ਤੇ ਮਨਾਹੀ ਹੋਣੀ ਚਾਹੀਦੀ ਆ। ਇਸ ਕਰਕੇ ਇੱਥੇ ਪੰਜ ਦਿਨ ਲੰਗਰ ਲਾਉ ਚੱਲਦਾ ਹੈ। ਬਹੁਤ ਦੂਰ ਦਰਾਡਿਓਂ ਲੋਕ ਆਉਂਦੇ ਨੇ ਔਰ ਬੜੀ ਸ਼ਰਧਾ ਭਾਵਨਾ ਨਾਲ ਆਉਂਦੇ ਨੇ, ਇੱਥੇ ਮੱਥਾ ਟੇਕਦੇ ਨੇ। ਇੱਥੇ ਮੈਂ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।